ABVP ਦੇ ਖਿਲਾਫ ਸੋਸ਼ਲ ਮੀਡੀਆ ਦੇ ਉੱਤੇ ਆਨਲਾਈਨ ਮੁਹਿੰਮ ਸ਼ੁਰੂ ਕਰਨ ਵਾਲੀ ਗੁਰਮੇਹਰ ਕੌਰ ਨੇ ਖੁਦ ਨੂੰ ਮੁਹਿੰਮ ਤੋਂ ਵੱਖ ਕਰ ਲਿਆ। ਉਹ ਆਪਣੀ ਮਾਂ ਦੇ ਕੋਲ ਵਾਪਸ ਜਲੰਧਰ ਆ ਗਈ ਹੈ। ਮੁਹਿੰਮ ਤੋਂ ਵੱਖ ਹੁੰਦਿਆਂ ਗੁਰਮੇਹਰ ਨੇ ਕਿਹਾ ਕਿ ਉਸ ਨੇ ਆਪਣਾ ਕੰਮ ਕਰ ਦਿੱਤਾ ਹੈ। ਗੁਰਮੇਹਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਮਿਲ ਰਹੀਆਂ ਧਮਕੀਆਂ ਨੂੰ ਵੇਖਦਿਆਂ ਪੰਜਾਬ ਪੁਲਿਸ ਨੇ ਉਸ ਦੀ ਸੁਰੱਖਿਆ ਲਈ ਦੋ ਮਹਿਲਾ ਕਾਂਸਟੇਬਲ ਉਸ ਦੇ ਘਰ ਤਾਇਨਾਤ ਕੀਤੀਆਂ ਨੇ।
ਐਜ਼ ਏ ਪ੍ਰੀਕਾਸ਼ਨਰੀ ਮੇਜਰ, जैसा मीडिया में रिपोर्ट्स आ रही थी, जो भी वहाँ पे कोई इशू हुआ है, उसको ध्यान में रखते हुए दो लेडी कांस्टेबल उनके साथ लगाई गई। जब तक यहाँ रहेंगी और जब तक कुछ हालात में सुधार आता है या कोई ऐसी रिपोर्ट आती है, as a precautionary measure advance में हमने ये स्टेप लिया है। जैसे हमें ऊपर से कुछ ऑर्डर आएंगे या कुछ भी आएगा, उस हिसाब से उस पर कार्रवाई की जाएगी।
ਗੁਰਮੇਹਰ ਕੌਰ ਨੇ ਸੋਸ਼ਲ ਮੀਡੀਆ ਦੇ ਉੱਤੇ ਗੁੱਸਾ ABVP ਦੇ ਖਿਲਾਫ ਕੱਢਿਆ ਸੀ, ਪਰ ਨਿਸ਼ਾਨਾ ਉਸ ਦੇ ਇੱਕ ਪੁਰਾਣੇ YouTube video ਨੂੰ ਲੈ ਕੇ ਲਾਇਆ ਜਾ ਰਿਹਾ ਹੈ। ਉਸ ਵੀਡੀਓ ਦੇ ਵਿੱਚ ਗੁਰਮੇਹਰ ਨੇ ਆਪਣੇ ਪਿਤਾ ਦੀ ਮੌਤ ਲਈ ਜੰਗ ਨੂੰ ਜ਼ਿੰਮੇਵਾਰ ਦੱਸਿਆ ਸੀ, ਨਾ ਕਿ ਪਾਕਿਸਤਾਨ ਨੂੰ। ਗੁਰਮੇਹਰ ਦੇ ਇਸ ਸੰਦੇਸ਼ ਤੇ ਹਰਿਆਣਾ ਦੇ ਕੈਬਨਿਟ ਮੰਤਰੀ ਅਨਿਲ ਵਿਜ ਨੇ ਵੀ ਟਵੀਟ ਕੀਤਾ ਹੈ। ਵਿਜ ਨੇ ਲਿਖਿਆ ਕਿ ਜੋ ਗੁਰਮੇਹਰ ਨੂੰ ਸਪੋਰਟ ਕਰ ਰਹੇ ਨੇ ਅਤੇ ਉਸ ਦੇ ਪਿਤਾ ਦੀ ਮੌਤ ਲਈ ਜੰਗ ਨੂੰ ਜ਼ਿੰਮੇਵਾਰ ਮੰਨਦੇ ਨੇ, ਉਹ ਪਾਕਿਸਤਾਨ ਪੱਖੀ ਨੇ ਤੇ ਉਹਨਾਂ ਨੂੰ ਭਾਰਤ ਵਿੱਚੋਂ ਬਾਹਰ ਸੁੱਟ ਦੇਣਾ ਚਾਹੀਦਾ ਹੈ। ਟਵੀਟ ਦੇ ਵਿੱਚ ਅਨਿਲ ਵਿਜ ਨੇ ਮੌਜੂਦਾ ABVP ਵਿਵਾਦ ਬਾਰੇ ਕੁਝ ਵੀ ਨਹੀਂ ਬੋਲਿਆ। ਦੱਸ ਦਈਏ ਕਿ ਜਿਸ ਵੀਡੀਓ ਦਾ ਜ਼ਿਕਰ ਹਰਿਆਣਾ ਦੇ ਕੈਬਨਿਟ ਮੰਤਰੀ ਨੇ ਕੀਤਾ ਏ, ਉਹ ਵੀਡੀਓ ਕਰੀਬ 1 ਸਾਲ ਪੁਰਾਣਾ ਏ। ਫਿਲਹਾਲ ਗੁਰਮੇਹਰ ਕੌਰ ਨੇ ਖੁਦ ਨੂੰ ਇਸ ਵਿਵਾਦ ਤੋਂ ਵੱਖ ਤਾਂ ਕਰ ਲਿਆ, ਪਰ ਉਸ ਦੀ ਮੁਹਿੰਮ ਨੂੰ ਲੈ ਕੇ ਲਗਾਤਾਰ ਪ੍ਰਤੀਕਿਰਿਆਵਾਂ ਵੀ ਸਾਹਮਣੇ ਆ ਰਹੀਆਂ ਨੇ।